ਖਿਆਲਾਂ ਸਾਡਿਆਂ ਚ ਮਹਿਬੂਬ ਜੀ, ਇਸੇ ਤਰ੍ਹਾਂ।
ਲੈ ਵੀ, ਬਹੁਤ ਸਬਰ ਕਰ ਲਿਆ ਤੈਂ। ਗੱਲ ਦਿਲ 'ਚ ਨਹੀਂ ਰੱਖਣੀ ਚਾਹੀਦੀ, ਦਿਲ ਦੀ ਗੱਲ ਕਹਿ ਦੇਣੀ ਚਾਹੀਦੀ। ਮੂਡ ਵੀ ਸੈੱਟ ਲੱਗਦਾ ਅੱਜ ਉਹਦਾ। ਚੱਲ ਕਰ।
ਇਸੇ ਤਰ੍ਹਾਂ ਮਹਿਕਦੇ ਰਹੋ।
ਹੈਲੋ।
ਹੈਲੋ।
ਮੈਂ ਨਾ ਤੁਹਾਨੂੰ ਕੁਝ ਕਹਿਣਾ ਚਾਹੁੰਦਾ।
ਹਾਂਜੀ, ਕਹੋ।
ਮਾਈਂਡ ਤਾਂ ਨਹੀਂ ਕਰਦੇ?
ਬਿਲਕੁਲ ਵੀ ਨਹੀਂ।
ਪਿਛਲੇ 1 ਮਹੀਨੇ ਤੋਂ ਤੁਹਾਨੂੰ ਮੈਂ ਫੋਲੋ ਕਰ ਰਿਹਾ ਹਾਂ। ਕਦੇ ਤੁਸੀਂ ਉਹ ਬੈਂਚ ਤੇ ਬੈਠੇ ਹੁੰਦੇ, ਕਦੇ ਉਹ ਬੈਂਚ ਤੇ, ਕਦੇ ਉਹ ਬੈਂਚ ਤੇ। ਤੁਹਾਡੀ ਹਰ ਇੱਕ ਮੂਵਮੈਂਟ ਨੋਟ ਕਰਦਾ ਜੀ ਮੈਂ।
ਅੱਛਾ ਜੀ।
ਕਹਿ ਦਾਂ?
ਹਾਂਜੀ, ਕਹੋ।
ਪਾਰਕ ਨਾ ਸੈਰ ਕਰਨ ਵਾਸਤੇ ਬਣਿਆ ਹੋਇਆ ਜੀ, ਨਾ ਕਿ ਆਸ਼ਕੀ ਕਰਨ ਵਾਸਤੇ। ਸੈਰ ਕਰੋ, ਐਕਸਰਸਾਈਜ਼ਾਂ ਕਰੋ, ਯੋਗਾ ਕਰੋ। ਆ ਟਰੈਕ ਸੂਟ ਪਾ ਕੇ ਉਹਨਾਂ ਨੂੰ ਇਹਨੂੰ ਯੂਜ਼ ਕਰੋ। ਚੰਗਾ ਜੀ, ਸਤਿ ਸ਼੍ਰੀ ਅਕਾਲ।
ਹਾਏ, ਮੈਨੂੰ ਤੇ ਇਹ ਸੀ ਕਿਤੇ ਪ੍ਰਪੋਜ਼ ਕਰੂਗਾ, ਪਰ ਇਹ ਤਾਂ ਰਾਮਦੇਵ ਦਾ ਚੇਲਾ ਨਿਕਲਿਆ।